ਚੱਲੀ ਆ ਮਰੂਤੀ। So hello guys, welcome back to my new vlog. ਤੇ ਇਹ ਵਲੌਗ ਜਿਹੜਾ ਆਪਣਾ ਕਰਿਆ ਤਾਂ ਦੂਜੇ ਨਾਲ ਕੰਟੀ ਜੀ ਕੰਟੀਨਿਊ ਹੋਇਆ ਸੀਗਾ, ਪਰ ਬਦਲਣਾ ਪੈ ਗਿਆ ਕਿਉਂਕਿ ਉਹ ਵਲੌਗ ਬੜਾ ਵੱਡਾ ਹੋ ਰਿਹਾ ਸੀਗਾ। ਇਹ ਭਾਗ ਉਹਦੇ ਨਾਲ ਜੋੜਤਾ, ਤੁਸੀਂ ਦੇਖਿਓ ਗਾਹਾਂ। ਕਿੱਟ ਆਈ ਸੀ ਆਪਣੇ GoPro ਦੀ, ਤੇ ਬਾਕੀ ਆਪਾਂ ਗਏ ਸੀਗੇ, ਮਰੂਤੀ ਚਲਾਈ ਆਪਾਂ ਨੇ ਅੱਜ ਬਹੁਤ ਚਿਰ ਬਾਅਦ। ਬਾਕੀ ਦੇਖੋ ਜਾ ਕੇ ਤੁਸੀਂ। ਲਓ ਜੀ, ਚੱਲੇ ਆ ਆਪਾਂ ਕੰਗਣਾ ਵਾਲਾ ਫਿਲਟਰ ਠੀਕ ਕਰਾਉਣਾ, ਦੇਖਣਾ ਫਿਰ ਪੰਗਾ ਪੈ ਗਿਆ ਜੀ। ਫਾਈਵ ਕੇ ਚ ਮੈਂ ਵੀਡੀਓ ਸ਼ੂਟ ਕਰ ਲਈ, ਫਾਈਵ ਕੇ ਸ਼ੂਟ ਕਰੀ ਹੋਈ ਤੇ ਉਹ ਕਨਵਰਟਰ 'ਚ ਜਾ ਕੇ ਦੁਬਾਰਾ ਉਹ ਕਰੀ। ਸਮਾਰ ਕੇ ਬੰਦ ਹੁਣ ਸਵਰਾਜ ਭਾਰਾ ਉਹ ਸੀ ਤੇ ਫਾਈਵ ਕੇ ਸ਼ੂਟ ਹੋ ਗਈ, ਫੋਨ ਫੋਰ ਕੇ ਆ, ਉਹ ਫਾਈਲ ਚੱਕੇ ਨਾ ਬੰਦ ਹੋ ਜਾ ਕਰੇ ਉਹ, ਤੇ ਬੰਦ ਹੋ ਜਾ ਕਰੇ, ਕਾਲਾ ਸਕਰੀਨ ਆ ਜਾ ਕਰੇ, ਵੀਡੀਓ ਚੱਲੇ ਨਾ ਕਰੇ, ਰਿਕਾਰਡਿੰਗ ਚੱਲਿਆ ਕਰੇ ਇਕੱਲੀ। ਫਿਰ ਕਨਵਰਟਰ 'ਚ ਜਾ ਕੇ ਚੇਂਜ ਕਰਕੇ ਫੋਰ ਕੇ 'ਚ ਕਰੀਆਂ। ਹੁਣ ਮੈਂ ਫੋਰ ਕੇ 'ਚ ਹੀ ਸ਼ੂਟ ਕਰੂੰਗਾ। ਫਾਈਵ ਕੇ ਵਾਲਾ ਕਨਵਰਟਰ ਫਿਰ ਆਪਾਂ ਲੈਪਟਾਪ 'ਚ ਡਾਊਨਲੋਡ ਕਰ ਲਾਂਗੇ, ਫਿਰ ਉਹ ਚੱਲਣ ਲੱਗ ਜੂਗਾ ਜਦੋਂ ਲੈਪਟਾਪ 'ਚ ਡਾਊਨਲੋਡ ਹੋ ਗਿਆ। ਚੱਲੀ ਆ ਮਰੂਤੀ, ਆਪਣੇ ਵਾਲੀ ਬੀਟ ਖਰਾਬ ਹੋ ਗਈ, ਉੱਥੇ ਖੜੀ ਆ। ਉੱਪੋਂ ਕੀ ਉੱਪੋਂ ਗਿਆ ਮਰੂਤੀ ਚੱਕ ਲਿਆ ਸੀ। ਘੈਂਟ ਗੱਡੀ ਆ ਬਾਲੀ ਬਾਈ, ਇਹ ਸਿਰਾ ਹੀ ਆ। ਦੇਖੋ ਜਾਂਦੀ ਆ ਛਲਾਂਗਾਂ ਮਾਰਦੀ। ਇਹਦੀ ਵੀ ਅਲਾਈਨਮੈਂਟ ਹੋਣ ਵਾਲੀ ਗੱਡੀ, ਇੱਕ ਪਾਸੇ ਨੂੰ ਖਿੱਚਦੀ ਆ, ਇੱਕ ਸਾਈਡ ਨੂੰ ਖਿੱਚਦੀ ਆ ਪੂਰਾ, ਇੱਧਰ ਨੂੰ ਇੱਧਰ ਨੂੰ ਵਾਲਾ ਜਾਂਦੀ ਆ। ਲੈ ਦੇਖੋ, ਹੁਣ ਦੱਸਿਆ ਤੁਸੀਂ, ਨਜ਼ਾਰਾ ਆਉਂਦਾ ਵੀਡੀਓ ਬਣਾਉਣ ਦਾ ਹੁਣ ਬਾਹਲਾ, ਕਿਉਂਕਿ ਹੁਣ ਇੱਕ ਤਾਂ ਹੈ ਛੋਟੂ ਜਿਹਾ ਡੱਡੂ ਜਿਹਾ, ਤੇ ਇੱਕ ਸੰਗ ਨਹੀਂ ਲੱਗਦੀ। ਹੁਣ ਪਹਿਲਾਂ ਫੋਨ ਫੜਨਾ ਮੈਨੂੰ ਉਹ ਲੱਗਦਾ ਸੀ ਵੀ ਔਖਾ ਜਿਹਾ, ਜਿਵੇਂ ਲੋਕ ਦੇਖਦੇ ਵੀ ਇਹ ਕੀ ਕਰ ਰਿਹਾ। ਹੁਣ ਵੀ ਹੁਣ ਬੋਲਦੇ ਨੂੰ ਦੇਖਦੇ ਨੇ ਵੀ ਬੋਲਦਾ ਆ ਚੱਲ ਕੀ ਰਿਹਾ। ਤੇ ਗੋਲਡੀ ਕੋਲ ਚੱਲੇ ਆ ਕੰਗਣ ਵਾਲਾ। ਹਾਂ ਲੈ ਵੀ ਪਹੁੰਚ ਗਏ ਗੋਲਡੀ ਸੇਠ ਕੋਲੇ।
ਆ ਕੀ ਚੀਜ਼ਾਂ ਦੇਖਣ, ਵੀਡੀਓ ਗੇਮ ਆਉਂਦੀ ਇਹਦੇ ਵਿੱਚ। ਇਹ ਮੋਬਾਈਲ ਨਾਲ ਕਨੈਕਟ ਹੋ ਜਾਂਦਾ ਹੈਗਾ।
ਨਾ, ਇਹ ਮੋਬਾਈਲ 'ਚ ਵੀਡੀਓ ਚੱਲੀਆਂ ਜਾਂਦੀਆਂ ਨੇ ਇਹ।
ਬਲੂਟੁੱਥ ਦਾ ਹੁੰਦੀ ਕਨੈਕਟ ਹਨਾ।
ਵਾਈਫਾਈ।
ਲੋ ਜੀ, ਫਿਲਟਰ ਧਰਿਆ ਏ, ਇੱਕ ਦੋ ਉਹਦੇ ਫਿਲਟਰ ਪੈਣ ਵਾਲੇ ਨੇ, ਚੇਂਜ ਹੋ ਜਾਣਗੇ ਜਿਹੜੇ ਚੇਂਜ ਹੋਣ ਵਾਲਾ। ਤੇ ਪੈਪ ਪੂਪ ਟੁੱਟੀਆਂ ਹੋਈਆਂ ਨੇ, ਉਹ ਪੈਪਾਂ ਵੀ ਬਦਲੀਆਂ ਜਾਣਗੀਆਂ। ਤੇ ਸ਼ਾਮ ਨੂੰ ਮਿਲ ਜੂ। ਇੱਕ ਦੋ ਫਿਲਟਰ ਚੇਂਜ ਕਰਨ ਵਾਲੇ ਉਹ ਪੈ ਜਾਣਗੇ। ਤੇ ਬਾਕੀ ਚੱਲਦੇ ਆਂ ਪਿੰਡ ਨੂੰ। ਉਹਨਾਂ ਦਿਨਾਂ 'ਚ ਮਰੂਤੀ ਹੀ, ਉਹਨਾਂ ਦਿਨਾਂ 'ਚ ਮਰੂਤੀ ਵੀ ਲੋਕਾਰ ਹੁੰਦੀ ਸੀ। ਸਾਰਾ ਘੁੰਮੇ ਆ ਪੰਜਾਬ ਲਾਇਸੈਂਸ ਤੋਂ ਬਗੈਰ, ਕੱਟ ਹੋਇਆ ਨਾ ਚਲਾਨ ਸਾਡਾ ਕਿਸੇ ਵੀ ਸ਼ਹਿਰ। ਚਲੋ ਜੀ, ਇਹ ਦੁਕਾਨ ਨਹੀਂ ਆਉਂਦਾ ਆਪਾਂ ਨੂੰ ਖਾਣਾ। ਲੋ ਜੀ, ਪਿੰਡ ਪਹੁੰਚ ਗਏ। ਕਬੂਤਰਬਾਜ਼ੀਆਂ ਦਾ ਪਿੰਡ ਭਰਿਆ ਪਿਆ, ਤੁਹਾਨੂੰ ਦਿਖਾਉਂਦੇ ਆ ਅੱਗੇ। ਕਬੂਤਰਬਾਜ਼ੀ ਅੱਜ ਕਿ ਲੌਸਮੈਂਟ ਵਾਲੇ ਨਹੀਂ ਹੈਗੇ, ਉਹ ਕਬੂਤਰਬਾਜ਼ੀ ਵਾਲੇ ਬਥੇਰੇ ਨੇ। ਉਹ ਸਭ ਕਬੂਤਰਬਾਜ਼ ਨੇ ਉਹ। ਦੇਖੋ ਕਰਦੇ। ਲੋ ਜੀ, ਘਰੇ ਪਹੁੰਚ ਗਏ। ਸੀ ਫਿਰਦਾ ਮੂੰਹ ਜਿਹਾ ਗੱਡੀ ਟਰੈਕਟਰ ਧੋ ਕੇ ਖੜਾਵਾ ਏਦਾਂ ਮੈਂ ਕਰਕੇ ਲਾਉਣੀ ਪੈਂਦੀ ਹੈ ਘੁਮਾ ਕੇ। ਲੋ ਜੀ, ਚਿੱਟਾ ਸੀਮੈਂਟ ਲਾ ਕੇ ਬੰਦ ਕਰਤਾ ਤੁਹਾਨੂੰ ਤੁਹਾਨੂੰ। ਏਸੀ ਦਾ ਪੁਆਇੰਟ ਖੁੱਲਾ ਸੀ, ਬੰਦ ਕਰਤਾ। ਤੇ ਉਹਦਾ ਨਵਾਂ ਲਾਇਆ ਪਰਸੋਂ, ਨਵਾਂ ਕਹਿੰਦੇ ਇੱਧਰ ਪੱਟ ਕੇ ਲਾਇਆ ਸੀ, ਟੋਆ ਸੀਗਾ, ਟੋਆ ਭਰਿਆ, ਬੰਦ ਕਰਤਾ। ਹੱਥ ਤੇ ਸਾਫ਼ ਕਰ ਲੈ। ਤੈਨੂੰ ਕੀ ਹੋ ਗਿਆ? ਇਹ ਹੰਬਿਆ ਜਗ੍ਹਾ ਤੋਂ ਪਿਆ ਤੂੰ।
ਉਹ ਬਸ।
ਇੱਕ ਇਹਨੇ ਬੱਠਲ ਬੱਠਲ ਸਾਫ ਬੱਠਲ ਵੀ ਨਹੀਂ ਸਾਫ਼ ਕਰਿਆ ਹੋਣਾ, ਟੇਬਲ ਸਾਫ਼ ਕਰਿਆ ਇਕੱਲਾ, ਇਹ ਹੰਬ ਗਿਆ ਬੰਦਾ।
ਤੁਹਾਡੇ ਨਾਲ ਕੰਮ ਨਹੀਂ ਕਰਾਇਆ ਹੁਣ।
ਕੱਲ ਕੱਲ ਖੜ।
ਨੀਤ ਮਾਸੀ ਦੇ ਵਿਆਹ ਦਾ ਵਲੌਗ ਇੱਕ ਬਣਾਉ।
ਚਿੱਟਾ ਸੀਮੈਂਟ ਲਾਉਣ ਦਾ ਫਾਇਦਾ ਹੋ ਗਿਆ।
ਹੈਲੋ।
ਇਹਨੇ ਤਾਂ ਖਾਣੀ ਸੀਗੀ, ਆਪਾਂ ਨੂੰ ਵੀ ਮਿਲ ਗਈ ਮੈਗੀ। ਬਹਿ ਕੇ ਖਾਓ, ਏਸੀ ਆਨ ਹੈ। ਲੋ ਜੀ, ਆਪਣੀ ਕੱਟੀ ਵੀ ਪਹੁੰਚ ਗਈ ਗੋਪਰੋ ਦੀ, ਅਸੈਸਰੀ ਵਾਲੀ ਵੀ।
ਇਹਦੇ 'ਚ ਸਾਰੀ ਅਸੈਸਰੀ ਹੈ। ਆਹ ਫਲੋਟਿੰਗ ਵਾਲਾ, ਫਲੋਟਿੰਗ ਵਾਸਤੇ ਹੈ। ਦੂਜੇ ਲੋਟ ਮਹਿੰਗੀ ਪੈਂਦੀ ਸੀ ਵੀਰੇ, ਮੈਂ ਅੱਡ ਮੰਗਾਈ ਹੈ। ਜੇ ਇਹਦੀ ਓਰੀਜਨਲ ਲੈਣੀ ਉਹ ਤਾਂ ਬਹੁਤ ਮਹਿੰਗੀ ਹੈ। ਇਹ ਸਾਰਾ ਕੁਛ ਹੀ ਆ ਗਿਆ। ਆਹ ਸਟਿੱਕ ਆ ਗਈ, ਸਟਿੱਕ ਆ ਗਈ ਇਹ ਲਾਉਣ ਵਾਲੀ। ਆਹ ਮੋਢੇ ਵਾਲਾ ਆ ਗਿਆ। ਇਹਦਾ ਬੈਗ ਆ, ਬੈਗ ਦੇਖਦੇ ਹਾਂ, ਬੈਗ 'ਚ ਹੀ ਕੈਮਰਾ ਰੱਖਿਆ ਜਾਇਆ ਕਰੂ। ਚੱਕੋ, ਇਹ 'ਚ ਸਾਰਾ ਗਿੰਬਲ ਗੁੰਬਲ ਸਾਰਾ ਕੁਛ। Extra three M tape, gimbal, gimbal ਕਹਿੰਦਾ ਮਾਊਂਟ, ਮਾਊਂਟ ਅਟੈਚ ਕਰਨ ਵਾਲੀ। ਆਹ ਥ੍ਰੀ ਸਿਕਸਟੀ ਹੈ, ਜਿਵੇਂ ਕਿਸੇ ਚੀਜ਼ 'ਚ ਫਸਾ ਕੇ ਥ੍ਰੀ ਸਿਕਸਟੀ ਘੁਮਾਉਣਾ। ਆਹ ਗੱਡੀ ਵਾਸਤੇ ਆ, ਗੱਡੀ ਗੁੱਡੀ 'ਚ ਮਾਊਂਟ ਅਟੈਚ ਕਰਨਾ। ਆਹ ਮੋਟਰਾਂ ਵਾਲੇ ਹੈਂਡਲ 'ਤੇ। ਆਹ ਬਾਂਹ ਵਾਲਾ ਗੁੱਟ 'ਤੇ ਬੰਨ੍ਹਣ ਵਾਸਤੇ। ਆਹ ਮੋਢੇ ਵਾਲਾ ਹੈ। ਆਹ ਬਾਕੀ ਐਕਸਟਰਾ ਨੇ। ਆਹ ਮੋਟਰਸਾਈਕਲ 'ਤੇ ਜਿਵੇਂ ਲਾ ਲਓ ਇਹਨੂੰ। ਬਹੁਤ ਆ ਗਏ ਬਈ, ਗਿੰਬਲ ਹੀ ਬਹੁਤ ਨੇ ਮਾਊਂਟ ਜੇ। ਆਹ ਦੇ ਪੇਚ ਪੂਚ ਆ ਗਏ, ਐਕਸਟੈਂਡ ਕਰਨ ਵਾਲਾ ਇਹ, ਐਕਸਟੈਂਡ ਕਰਕੇ ਉਹ ਚਲਾਉਣ ਨੂੰ ਮੋਟਰਸਾਈਕਲ ਆਹ ਇਹਦੇ ਨਾਲ ਅਟੈਚ ਹੋ ਜੂ। ਅਤੇ ਇਹ ਵੀ ਹੈਲਮਟ 'ਤੇ, ਹੈਲਮਟ ਹੁਲਮਟ ਵਾਸਤੇ ਨੇ। ਚਲੋ ਮੇਨ ਤਾਂ ਇਹ 'ਚ ਕੈਮਰਾ ਰੱਖਿਆ ਜਾਇਆ ਕਰੂਗਾ। ਉਰੇ ਬੈਟਰੀ, ਕੈਮਰਾ ਕੁਮਰਾ ਸਾਰਾ ਕੁਛ ਆ ਜਾਊ, ਉਰੇ ਕੈਮਰਾ ਆ ਜਾਇਆ ਕਰਨਾ। ਵੱਡੀ ਸੈਲਫੀ ਸਟਿੱਕ ਆ GoPro ਤੇ ਲਾਉਣ ਨੂੰ। ਇੰਨੀ ਕੁ ਦੂਰੀ ਬਹੁਤ ਆ। ਲੋ ਜੀ, ਆਹ ਆਪਣੀ ਚੈਸਟ ਤੇ ਕਸਿਆ ਹੋਇਆ ਹੁਣ ਚੈਸਟ ਵਾਲਾ, ਤੇ ਵਧੀਆ ਵਰਕ ਹੋ ਰਿਹਾ, ਹੱਥ ਤਾਂ ਦਿਖ ਰਹੇ ਹੋਣਗੇ। ਤੇ ਸਟੇਬਲ ਰਹਿੰਦਾ, ਡਿੱਗਦਾ ਨਹੀਂ ਇਹਦੇ ਨਾਲ। ਦਿਖਾਉਣਾ ਤੁਹਾਨੂੰ ਮੈਂ ਫੋਨ 'ਚ ਵੀਡੀਓ ਬਣਾਉਣਾ। ਇਧਰ GoPro 'ਚ ਵੀ ਬਣ ਰਹੀ ਹੈ। ਇੱਦਾਂ ਇੱਦਾਂ ਕੁਛ ਚੈਸਟ ਤੇ ਕਸਿਆ ਹੋਇਆ ਹੈ, ਤੇ ਇੱਦਾਂ ਕੁਛ ਚੈਸਟ ਤੇ ਕਸਿਆ ਹੋਇਆ ਹੈ। ਤੇ GoPro cycling ਕਰਦੇ ਆ, ਜਿਵੇਂ ਤੁਸੀਂ ਕੋਈ ਕੰਮ ਕਰ ਰਹੇ ਹੋ, ਸਟੇਬਲ ਸਿੱਧੀ ਚੀਜ਼ ਤੇ ਜਾ ਰਹੇ ਹੋ, ਮੋਟਰਾਂ ਤੇ ਜਾ ਰਹੇ ਹੋ, ਉਦੋਂ ਕੱਸ ਲਵੇ ਤੇ ਤੇ ਸਟੇਬਲ ਰਹਿੰਦਾ। ਤੇ GoPro cycling ਕਰਦੇ ਆ, ਜਿਵੇਂ ਤੁਸੀਂ ਕੋਈ ਕੰਮ ਕਰ ਰਹੇ ਹੋ, ਸਟੇਬਲ ਸਿੱਧੀ ਚੀਜ਼ ਤੇ ਜਾ ਰਹੇ ਹੋ, ਮੋਟਰਾਂ ਤੇ ਜਾ ਰਹੇ ਹੋ, ਉਦੋਂ ਕੱਸ ਲਵੇ ਤੇ ਤੇ ਸਟੇਬਲ ਰਹਿੰਦਾ, ਚੈਸਟ ਤੇ ਕੱਸਿਆ ਜਾਂਦਾ।
ਲੋ ਜੀ, ਇਹ ਕੁਛ ਹੈਗਾ ਮੱਥੇ ਤੇ ਇੱਦਾਂ ਪਰਨੇ ਤੇ ਆ ਗਿਆ, ਜਿਵੇਂ ਮੋਟਰਾਂ ਤੇ ਨੇ ਪੱਗ ਤੇ ਪਾਉਣ ਨੂੰ ਆ ਇਹ, ਜਿਵੇਂ ਮਰਜ਼ੀ ਕੰਮ ਕੁਮ ਕਰ ਸਕਦੇ ਹੋ। ਜਿਵੇਂ ਇੱਥੇ ਕੰਮ ਕਰ ਰਹੇ ਹੋ ਤੁਸੀਂ, ਕਟਿੰਗ ਦਾ ਕਰ ਰਹੇ ਹੋ ਤੁਸੀਂ, ਕੋਈ ਸਮਾਰ ਰਹੇ ਹੋ, ਉਹਦੇ ਕਰਕੇ ਲਾ ਸਕਦੇ ਹੋ ਤੁਸੀਂ ਇਹਨੂੰ। ਜਿਵੇਂ ਮੋਟਰਾਂ ਤੇ ਨੇ ਪੱਗ ਤੇ ਪਾਉਣ ਨੂੰ ਆ ਇਹ। ਲੋ ਜੀ, ਸੈਲਫੀ ਸਟਿੱਕ ਨਾਲ ਹੁਣ ਵੀਡੀਓ ਬਣ ਰਹੀ ਆ। ਇਹ ਇੰਨੀ ਐਕਸਟੈਂਡ ਹੋ ਜਾਂਦੀ ਹੈ, ਦੇਖੋ ਕਿੰਨਾ ਵਾਈਡ ਐਂਗਲ ਹੋਰ ਵੱਧ ਗਿਆ ਤੇ ਵਾਈਡ ਐਂਗਲ ਹੋਰ ਜ਼ਿਆਦਾ ਵੱਧ ਜਾਂਦਾ ਇਹਦੇ ਨਾਲ। ਜਿਵੇਂ ਤੁਸੀਂ ਸ਼ੂਟ ਕਰਨ ਬਾਹਰ ਜਾਂਦੇ ਹੋ, ਦੂਰ ਜਾਂਦੇ ਹੋ, ਦਿਖਾ ਸਕਦੇ ਹੋ ਤੁਸੀਂ ਚੀਜ਼ ਸਾਰਾ ਵਿਊ ਓਵਰਆਲ ਦਾ। ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਅੱਜ ਸ਼ਾਮ ਤੱਕ ਵੀਡੀਓ ਕਰਦੇ ਆ ਕੰਟੀਨਿਊ। ਹੁਣ ਇਹਨੂੰ ਲਾਉਂਦੇ ਆ ਚਾਰਜ। GoPro ਆ, ਬਾਕੀ ਸਮਾਨ ਬਾਹਰ ਆ। ਹੁਣ ਜਿਵੇਂ ਮਰਜ਼ੀ ਲੈ ਕੇ ਆਉਣਾ ਤੇ ਜਿਹੜੀ ਚੀਜ਼ ਲੈ ਕੇ ਆਉਣੀ ਉਹ ਚੀਜ਼ ਇਹਦੇ ਵਿੱਚ ਰੱਖ ਲਓ। ਗਿੰਬਲ ਲੈ ਕੇ ਆਉਣੀ, ਗਿੰਬਲ ਰੱਖ ਲਓ। ਇਹਦਾ ਇਕੱਲੇ ਹੱਥ ਤੋਂ ਕੰਮ ਨਹੀਂ ਹੁੰਦਾ। ਚੱਕੋ ਤੇ ਬੰਦਾ ਰਿਲੈਕਸ ਹੋ ਕੇ ਜਿਵੇਂ ਮਰਜ਼ੀ ਜਿੱਧਰ ਮਰਜ਼ੀ ਕਰ ਸਕਦੇ ਤੁਸੀਂ ਇਹਨੂੰ, ਆਪਦਾ ਜਿਵੇਂ ਮਰਜ਼ੀ ਕੰਮ ਕਰ ਸਕਦੇ, ਐਂ ਕਰਕੇ ਵੀਡੀਓ ਬਣਾ ਸਕਦੇ ਹੋ। ਜਿਵੇਂ ਤੁਹਾਨੂੰ ਸਟੇਬਲ ਸੌਖਾ ਲੱਗਦਾ ਉਵੇਂ ਬਣਾ ਸਕਦੇ ਆ। ਤੇ ਕਸਿਆ ਗਿਆ। ਜਿਵੇਂ ਤੁਸੀਂ ਵੀਡੀਓ ਬਣਾਉਣੀ ਆ, ਮੋਟਰਾਂ ਚਲਾਉਂਦੇ ਐਂ ਕਰਕੇ ਬਣਾ ਸਕਦੇ ਹੋ। ਇਹਨੂੰ ਆਪਦੇ ਕੰਨੀ ਵੀ ਕਰ ਸਕਦੇ ਹੋ, ਜਿਵੇਂ ਤੁਸੀਂ ਘੁੰਮਣ ਗਏ ਹੋ ਐਂ ਕਰਕੇ ਵੀਡੀਓ ਬਣਾ ਸਕਦੇ ਹੋ ਆਪਦੇ ਕੰਨੀ ਨੂੰ ਕਰਕੇ, ਇੱਧਰ ਇੱਧਰ ਨੂੰ ਇਹਦਾ ਘੁਮਾ ਕੇ। GoPro ਹੁੰਦਾ ਇਹ, ਦੋ GoPro ਰੱਖੇ ਜਾ ਸਕਦੇ ਨੇ, ਇੱਕ ਇੱਥੇ ਇੱਕ ਇੱਥੇ। ਇੱਥੇ ਦਾ ਬੈਟਰੀ ਚਾਰਜਰ ਵਾਲਾ, ਜਿਵੇਂ ਡਬਲ ਬੈਟਰੀ ਚਾਰਜ ਕਰਨੀ ਉਹ ਰੱਖ ਸਕਦੇ ਤੁਸੀਂ। ਉਰੇ ਚਾਰਜ ਬੈਟਰੀਆਂ ਪਾ ਦਿਓ, ਇੱਧਰ ਬੈਟਰੀ ਲੱਗ ਜੂ, ਇੱਧਰ ਬੈਟਰੀ ਲੱਗ ਜੂਗੀ। ਸਟੋਰੇਜ ਇਹ 'ਚ ਫੁੱਲ ਆ, ਪੂਰਾ ਸਿਰਾ ਕੰਮ ਆ। ਅਤੇ ਆਹ ਮੋਟਰਾਂ ਦੇ ਹੈਂਡਲ ਵਾਲਾ ਆ ਗਿਆ, ਆਹ ਚੈਸਟ ਵਾਲਾ ਆ ਗਿਆ, ਆਹ ਗੱਡੀ ਵਾਲਾ ਆ ਗਿਆ, ਆਹ ਥ੍ਰੀ ਸਿਕਸਟੀ ਵਾਲਾ ਆ ਗਿਆ, ਆਹ ਗੁੱਟ ਵਾਲਾ ਹੋਊ ਮੈਨੂੰ ਜਿੱਥੇ ਲੱਗਦਾ, ਲਾ ਕੇ ਦੇਖਦੇ ਹਾਂ।